ਦੋਸਤੋ, ਅੱਜ ਅਜਿਹੇ ਬਾਬੇ ਨੂੰ ਤੁਹਾਨੂੰ ਮਿਲਾਵਾਂਗੇ, ਕੈਮਰੇ ਮੂਹਰੇ ਉਹਨੂੰ ਲੈ ਕੇ ਆਵਾਂਗੇ, ਜਿਹੜਾ ਆਪਣੇ ਡੇਰੇ ਦੇ ਵਿੱਚ ਜਨਾਨੀਆਂ ਦੇ ਨਾਲ ਗਲਤ ਕੰਮ ਕਰਦਾ ਸੀ ਤੇ ਕਿਸੇ ਦੇ ਘਰ ਵਾ- ਕਿਸੇ ਦੀ ਘਰ ਵਾਲੀ ਉਸ ਦੇ ਡੇਰੇ ਜਾਂਦੀ ਸੀ, ਸੁਰਖੀ ਪਾਊਡਰ ਲਾ ਕੇ ਚੰਗਾ ਮੇਕਅਪ ਕਰਕੇ ਬੱਸ ਦੇ ਉੱਤੇ ਚੜ੍ਹ ਜਾਂਦੀ ਸੀ ਤੇ ਡੇਰੇ ਦੇ ਵਿੱਚ ਦੋ ਦੋ ਰਾਤਾਂ, ਤਿੰਨ ਤਿੰਨ ਰਾਤਾਂ ਰਹਿ ਕੇ ਆਉਂਦੀ ਸੀਗੀ। ਤੇ ਘਰ ਦੇ ਕੰਮ ਜਿਹੜੇ ਸੀਗੇ, ਡਾਇਪਰ ਬਦਲਣਾ ਜਵਾਕਾਂ ਦਾ, ਸਕੂਲ ਭੇਜਣਾ, ਆਟਾ ਗੁੰਨਣਾ, ਗੋਹਾ ਚੱਕਣਾ, ਝਾੜੂ ਲਾਉਣਾ, ਪੋਚਾ ਲਾਉਣਾ, ਸਾਰਾ ਮੁੰਡੇ ਨੂੰ ਕਰਨਾ ਪੈਂਦਾ ਸੀਗਾ। ਉਹ ਇੱਕ ਅੱਕਿਆ ਪਿਆ ਸੀ ਤੇ ਆਪਣੀ ਘਰ ਵਾਲੀ ਨੂੰ ਜਦੋਂ ਉਹ ਸਮਝਾਉਂਦਾ ਵੀ ਤੂੰ ਬਾਬੇ ਦੇ ਡੇਰੇ ਤੇ ਕੀ ਲੈਣ ਜਾਂਦੀ ਆ, ਤੇ ਉਹ ਕਹਿੰਦੀ ਮੈਂ ਸੁੱਖ ਸੁੱਖੀ ਹੋਈ ਆ, ਉਹ ਮੇਰੀ ਪੂਰੀ ਹੋ ਜੂਗੀ, ਮੈਂ ਤਾਂ ਜਾਂਦੀ ਆ। ਤੇ ਬਾਬਾ ਉਹਨੂੰ ਕਹਿੰਦਾ, ਬਾਬਾ ਕਹਿੰਦਾ ਵੀ ਮੈਂ ਤੇਰੀ ਸੁੱਖ ਪੂਰੀ ਕਰ ਦੂੰਗਾ। ਤੇ ਉਹਦਾ ਘਰ ਵਾਲਾ ਉਹਦੀ ਆਪਣੀ ਘਰ ਵਾਲੀ ਨੂੰ ਕਹਿੰਦਾ ਵੀ ਤੂੰ ਮਾੜੀ ਗੱਲ ਆ ਤੇਰੀ, ਮੈਂ ਜੇ ਗੱਲ ਕੋਈ ਹੈਗੀ ਆ, ਕੋਈ ਸੁੱਖ ਵਾਲੀ ਹੈਗੀ ਆ, ਤੂੰ ਮੈਨੂੰ ਦੱਸ, ਮੈਂ ਤੇਰੀ ਪੂਰੀ ਕਰੂੰਗਾ। ਪਰ ਉਹ ਕੁੜੀ ਕਹਿੰਦੀ ਤੇਰੇ ਹੱਕ 'ਚ ਕੁਛ ਵੀ ਨਹੀਂ ਹੋਣਾ ਹੈਗਾ, ਤੇਰੇ ਹੱਥ 'ਚ ਕੁਛ ਵੀ ਨਹੀਂ ਹੈਗਾ, ਜਿਹੜਾ ਉਹ ਹੱਲ ਆ, ਉਹ ਸੁੱਖ ਆ ਜਿਹੜੀ ਉਹ ਬਾਬਾ ਹੀ ਪੂਰੀ ਕਰੂਗਾ। ਇਹਦੇ ਕਰਕੇ ਉਸਨੇ ਆਪਣੀ ਘਰ ਵਾਲੀ ਨੂੰ ਫੈਂਟਿਆ, ਮਤਲਬ ਕੁੱਟਿਆ। ਸਾਰੀ ਗੱਲ ਕੀ ਬਣੀ ਆ, ਸਾਰਾ ਮਸਲਾ ਕੀ ਬਣਿਆ, ਜਿਹੜੇ ਉੱਥੇ ਚੇਲੇ ਰਹਿੰਦੇ ਆ ਉਹ ਵੀ ਲੋਕਾਂ ਦੀਆਂ ਕੰਧਾਂ ਟੱਪਦੇ ਆ, ਰਾਤ ਨੂੰ ਇੱਕ ਇੱਕ ਵਜੇ ਜਾ ਕੇ ਲੋਕਾਂ ਦੇ ਘਰੇ ਕਹਿੰਦੇ ਅਸੀਂ ਭੂਤ ਕੱਢਣ ਜਾਂਦੇ ਆ। ਸਾਰੀ ਗੱਲ ਕੀ ਹੈ, ਸਾਰਾ ਮਸਲਾ ਕੀ ਹੈ ਦੋਸਤੋ, ਆਜੋ ਵੀਡੀਓ 'ਚੋਂ ਵੇਖੋ ਉਸ ਸਾਧ ਦੇ ਕਿਵੇਂ ਕੁੱਟ ਪੈਂਦੀ, ਆਜੋ ਮਾੜੋ ਖਿੱਚ ਕੇ। ਦੋਸਤੋ, ਹਰ ਇੱਕ ਟਾਈਮ ਦੇ ਵਿੱਚ ਤੁਹਾਨੂੰ ਮੈਂ ਇੱਕ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਤੁਹਾਡੇ ਕੋਲ ਸਾਹਮਣੇ ਆਉਣਾ। ਅੱਜ ਇੱਕ ਬਾਬਾ ਫੜਿਆ ਗਿਆ। ਇਹ ਉਹ ਬਾਬਾ ਜਿਹੜਾ ਪੰਜਾਬ ਦੇ ਵਿੱਚ ਆਪਣੇ ਡੇਰੇ ਜਮਾਈ ਬੈਠੇ ਨੇ ਪਖੰਡੀ ਬਾਬੇ। ਮੈਂ ਸਾਰੇ ਬਾਬਿਆਂ ਨੂੰ ਨਹੀਂ ਕਹਿੰਦਾ, ਕਈ ਇਹੋ ਜਿਹੇ ਬਾਬੇ ਆ ਜਿੱਥੇ ਕੁੜੀਆਂ ਨਾਲ ਗਲਤ ਸ਼ੋਸ਼ਣ ਉਹਨਾਂ ਦਾ ਹੁੰਦਾ, ਜਿੱਥੇ ਟੂਣੇ ਟੱਪੇ, ਤਵੀਤ ਧਾਗੇ, ਇਹੋ ਜਿਹਾ ਐਰਾ ਵਗੈਰਾ ਬਹੁਤ ਕੁਝ ਹੁੰਦਾ, ਜਿੱਥੇ ਚੇਲੇ ਵੀ ਆਸ਼ਕ ਬਣੇ ਫਿਰਦੇ ਆ। ਸਾਰੀ ਗੱਲ ਕੀ ਹੈ, ਸਾਰਾ ਮਸਲਾ ਕੀ ਹੈ, ਜਿਹੜਾ ਇਹ ਮੁੰਡਾ ਖੜਾ, ਇਸ ਬਾਬੇ ਨੂੰ ਇਹਨੇ ਕੈਮਰੇ ਮੂਹਰੇ ਕਿਉਂ ਲਿਆਂਦਾ, ਸਾਰੀ ਗੱਲ ਪੁੱਛਾਂਗੇ ਬਾਈ ਨੂੰ। ਬਾਈ ਜੀ, ਕੀ ਹਾਲ ਚਾਲ ਆ?
ਠੀਕ ਹੈ ਬਈ।
ਕੀ ਗੱਲ ਕੀ ਹੋਈ ਹੈ, ਸਾਰੀ ਮਸਲਾ ਕੀ ਹੈ ਬਾਈ?
ਗੱਲ ਕੀ ਹੈ ਬਈ, ਇਹਨਾਂ ਨੇ ਪਿੰਡ 'ਚ ਹੀ ਸਾਡੇ 'ਚ ਗੰਦ ਬਹੁਤ ਪਾਤਾ।
ਹੂੰ
ਗੰਦ ਇਹਨੇ ਐਂ ਪਾਤਾ, ਜਦੋਂ ਦਾ ਇਹ ਆਇਆ ਵਾ ਸਾਡੇ ਬਹੁਤ ਘਰਾਂ 'ਚ ਲੜਾਈਆਂ ਰਹਿਣ ਲੱਗ ਗਈਆਂ।
ਹੂੰ
ਠੀਕ ਹੈ ਨਾ? ਇਹ ਸੱਦ ਲੈਂਦਾ ਜਨਾਨੀਆਂ ਨੂੰ, ਉੱਥੇ ਡੇਰੇ 'ਤੇ ਜਾ ਵੜਦੀਆਂ, ਇੱਥੇ ਘਰੇ ਬੰਦਾ ਭਲਾ ਮਰਦਾ ਹੋਵੇ, ਜਵਾਕਾਂ ਦੀ ਨਹੀਂ ਕੋਈ ਹੈਗੀ ਨਾ ਕੋਈ ਹੋਰ ਆ, ਕਾਸ਼ੀ ਨਹੀਂ, ਬਸ ਉੱਥੇ ਜਨਾਨੀਆਂ ਇਹਨਾਂ ਕੋਲ ਤੁਰੀਆਂ ਫਿਰਦੀਆਂ।
ਹੂੰ
ਤੇ ਹੁਣ ਅਸੀਂ ਕਰਕੇ ਕੀ ਦੱਸ ਭੈਣ ਨਾ, ਝਾੜੂ ਪੋਚਾ ਵੀ ਆਪ ਕਰਨਾ ਪੈਂਦਾ, ਖੇਤ ਦਾ ਕੰਮ ਵੀ ਆਪ ਕਰਨਾ ਪੈਂਦਾ, ਰੋਟੀ ਟੁੱਕ ਵੀ ਆਪ ਲਾਉਣੀ ਪੈਂਦੀ, ਹੋਰ ਤਾਂ ਹੋਰ ਸਾਨੂੰ ਜਵਾਕਾਂ ਦੇ ਡਾਇਪਰ ਵੀ ਆਪ ਬਦਲਣੇ ਪੈਂਦੇ।
ਅੱਛਾ, ਹੁਣ ਤੂੰ ਬਾਬਾ ਤੂੰ?
ਹਾਂ।
ਕਿਹੜੇ ਪਾਸਿਓਂ ਬਾਬਾ ਤੂੰ?
ਕਿਉਂ, ਮੈਂ ਬਾਬਾ ਭਗਤਾ।
ਨਹੀਂ, ਕਿੱਥੇ ਹੈ ਤੇਰਾ ਡੇਰਾ?
ਇੱਥੇ ਹੀ ਆ।
ਇੱਥੇ ਕਿੱਥੇ?
ਇੱਥੇ ਹੀ ਆ।
ਨਹੀਂ, ਤੂੰ ਬਾਬਾ ਤੂੰ?
ਹਾਂ।
ਉਮਰ ਕਿੰਨੀ ਹੈ ਤੇਰੀ?
ਮੇਰੀ ਉਮਰ ਹੈਗੀ ਆ ਵੀਹ ਸਾਲਾਂ ਦੀ।
ਵੀਹ ਸਾਲਾਂ 'ਚ ਬਾਬਾ ਬਣ ਗਿਆ?
ਹਾਂ।
ਕੌਣ ਕੌਣ ਮੰਨਦਾ ਤੈਨੂੰ?
ਸਾਰੇ ਮੰਨਦੇ ਆ, ਸਾਰਾ ਪੰਜਾਬ ਹੀ ਮੰਨਦਾ।
ਇਹਦੀ ਘਰ ਵਾਲੀ ਤੇਰੇ ਕੋਲ ਆਉਂਦੀ ਆ?
ਹਾਂ।
ਕੀ ਲੈਣ ਆਉਂਦੀ ਆ?
ਆਪਦਾ ਭਲਾ ਕਰਾਉਣ ਲਈ ਆਉਂਦੀ ਆ।
ਕੀ ਭਲਾ ਕਰਦਾ ਤੂੰ?
ਕਰਤਾ ਜਿਹੜਾ ਕੁਛ ਕਰਨਾ
ਭਲਾ ਕੀਤਾ ਤੇ ਤੁਹਾਡਾ ਭਲਾ ਕੀਤਾ
ਭਲਾ ਟੱਟੂ ਕੀਤਾ ਭੈਣ ਦਾ ਡੇਢ ਦੋ ਲੱਖ ਰੁਪਈਆ ਖਾ ਗਿਆ ਤੂੰ, ਕਿ ਤੀਜੇ ਦਿਨ ਦਾ ਦਸ ਹਜ਼ਾਰ ਕਹਿ ਦਿੰਦੀ ਮੈਨੂੰ ਦੇ ਬਾਬੇ ਤੋਂ ਭਲਾ ਕਰਾਉਣਾ।
ਕਿਵੇਂ ਪੈਸੇ ਮੰਗਦੀ ਆ?
ਪੈਸੇ ਮੰਗਦੀ ਆ ਵੀ ਬਾਬੇ ਨੇ ਆਹ ਕਿਹਾ, ਸੁੱਖ ਲਾ ਕੇ ਆਉਣੀ ਆ, ਬਾਬੇ ਨੇ ਆਹ ਕਰਨਾ ਆਹ ਕਰਨਾ।
ਕਾਹਦੇ ਵਾਸਤੇ? ਹਾਂ ਹੂੰ
ਘਰੋਂ ਲੜ ਕੇ ਪੈਸੇ ਲੈ ਕੇ ਜਾਂਦੀ ਆ, ਮੇਰੇ ਨਾਲ ਤਾਂ ਸਿੱਧੇ ਮੂੰਹ ਗੱਲ ਹੀ ਨਹੀਂ ਕਰਦੀ ਜਾਂਦਾ ਇਹ ਆਵੇ ਪਿੰਡ 'ਚ। ਕੱਲੀ ਮੇਰੀ ਨਹੀਂ, ਸਾਡੇ ਆਂਢ ਗੁਆਂਢ ਪਿੰਡ ਦੇ ਵਿੱਚ ਘੱਟੋ ਘੱਟ ਪੰਜਾਹ ਜਨਾਨੀਆਂ ਹੋਣਗੀਆਂ ਜਿਨ੍ਹਾਂ ਦੇ ਨੇ ਘਰ ਤੋੜਤੇ।
ਕਿੰਨਾ ਹਾਂ ਕਿ ਕਿੰਨਾ ਟਾਈਮ ਹੋ ਗਿਆ ਬਾਬੇ ਨੂੰ ਆਏ ਨੂੰ ਤੁਹਾਡੇ ਪਿੰਡ?
ਇਹਨੂੰ ਆਏ ਨੂੰ ਹੋ ਗਏ ਚਾਰ ਸਾਢੇ ਚਾਰ ਸਾਲ ਹੋ ਗਏ।
ਠੀਕ ਆ ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਉਹ ਬਾਬਾ ਜਿਹੜਾ ਪਿੰਡ ਦੇ ਵਿੱਚ ਇਹਨਾਂ ਦੇ ਡ- ਡੇਢ ਦੋ ਸਾਲ ਹੋ ਗਏ ਇਹਨੂੰ ਆਏ ਨੂੰ, ਤੇ ਇਹਦੀ ਜਿਹੜੀ ਜਨਾਨੀ ਆ ਇਹ ਬਾਬੇ ਕੋਲ ਆਉਂਦੀ ਆ, ਲੜ ਕੇ ਆਉਂਦੀ ਆ, ਕਹਿੰਦੀ ਮੈਨੂੰ ਦਸ ਹਜ਼ਾਰ ਰੁਪਇਆ ਦੇ, ਨਹੀਂ ਤਾਂ ਮੈਂ ਐਂ ਕਰ ਦੂੰ ਉਹ ਕਰ ਦੂੰ, ਮੈਂ ਬਾਬੇ ਕੋਲ ਜਾਣਾ, ਮੈਂ ਸੁੱਖ ਮੇਰੀ ਪੂਰੀ ਕਰਨੀ ਆ, ਬਾਬਾ ਮੇਰਾ ਮੇਰੀ ਸੁੱਖ ਪੂਰੀ ਕਰ। ਬਾਬਾ ਫੋਨ ਵਾਰੀ ਵਾਰੀ ਕੱਢ ਲਾਂ, ਕੀ ਹੈ ਫੋਨ 'ਚ?
ਇਹ ਬਾਬਾ ਫੋਨ ਆਉਂਦੇ ਸੰਗਤਾਂ ਦੇ, ਉਹ ਕਹਿੰਦੇ ਵੀ ਡੇਰੇ 'ਚ ਕਦੋਂ ਆਵੇਂਗਾ?
ਕੀ ਕਹਿੰਦੇ ਕੀ ਕਹਿੰਦੇ ਸੰਗਤ? ਹਾਂ, ਅੱਛਾ ਤੂੰ ਕੀ ਕਹਿੰਦਾ ਹੁਣ?
ਹਾਂ, ਮੈਂ ਉਹਨਾਂ ਨੂੰ ਅੱਧਾ ਘੰਟਾ ਟਾਈਮ ਦਿੱਤਾ ਹੁਣ।
ਨਹੀਂ ਬਾਬਾ, ਕਿਵੇਂ ਤੂੰ ਸੱਚੀ ਬਾਬਾ ਕਿ ਝੂਠ ਬੋਲਦਾ ਤੂੰ?
ਸੱਚੀ ਆ ਬਾਬਾ ਭਗਤਾਂ ਦੀ, ਤੂੰ ਭਲਾ ਕਰਾ ਕੇ ਦੇਖ ਲੈ, ਤੇਰਾ ਹੋ ਜਾਊਗਾ।
ਅੱਛਾ ਤੂੰ ਭਲੇ ਕਰਦਾ?
ਹਾਂ,
ਕਿਵੇਂ ਭਲੇ ਕਰੇਗਾ?
ਬਸ ਜੇ ਤੂੰ ਮੇਰੇ ਕੋਲੇ ਆਉਣ ਲੱਗ ਗਿਆ, ਤੇਰੇ ਘਰ ਦਾ ਸਾਰਾ ਕੰਮ ਸਾਰਾ ਸੈੱਟ ਹੋ ਜਾਊਗਾ।
ਹਾਂ ਅੱਛਾ ਹੂੰ
ਹਾਂ, ਜਿੱ ਜਿੱਥੇ ਵੀ ਤੂੰ ਜਾਣਾ ਉੱਥੇ ਜਾਵੇਂਗਾ ਤੂੰ।
ਘਰ ਦਾ ਫੱਟੀ ਪਹੁੰਚ ਦੂ,
ਅੱਛਾ ਕਿਵੇਂ
ਘਰ ਦੀ ਫੱਟੀ ਪੋਚੂਗਾ, ਸੈੱਟ ਹੋਈ ਜਾਣਾ।
ਤੇਰੇ ਨਾਲ ਕੀ ਹੋਇਆ, ਤੇਰੇ ਨਾਲ ਕੀ ਹੋਇਆ ਜਿਹੜਾ ਤੂੰ ਬਾਬੇ ਨੂੰ ਇੱਥੇ ਲੈ ਕੇ ਆਇਆ?
ਯਾਰ ਹੋਇਆ ਇਹਦੀ ਗੱਲ ਸੁਣ, ਸਾਡੇ ਪਿੰਡ ਦੇ ਪਤਾ ਨਹੀਂ ਕਿਹੇ ਜਿਹੇ ਜਿਹੜੇ ਬੋਲਦੇ ਨਹੀਂ, ਠੀਕ ਆ, ਤੀਵੀਆਂ ਪਿੱਛੇ ਘਰੇ ਲੜੀ ਜਾਂਦੇ, ਹੋਰ ਕਰੀ ਜਾਂਦੇ ਆ, ਠੀਕ ਆ ਨਾ।
ਹੂੰ
ਮੈਂ ਆਪਦਾ ਗੁੱਸਾ ਆਪਦਾ ਗੁੱਸਾ ਤੇ ਤਾਂ ਕੱਢਿਆ, ਠੀਕ ਆ ਨਾ। ਮੇਰੇ ਘਰੇ ਯਾਰ ਤੀਜੇ ਦਿਨ ਕਲੇਸ਼ ਪਵਾ ਆਂਦਾ, ਤੀਜੇ ਦਿਨ ਦਸ ਹਜ਼ਾਰ ਰੁਪਈਆ ਮੇਰੇ ਝਾੜਾ ਨਾ ਲੱਗਦਾ ਯਾਰ।
ਹੂੰ ਹੂੰ
ਮੈਂ ਆਪਦਾ ਕੰਮ ਕਰਦਾ ਖੇਤੀ ਦਾ, ਤੈਨੂੰ ਪਤਾ ਹੀ ਆ ਪਹਿਲਾਂ ਖੇਤੀ ਦੇ ਕੀ ਉਹ ਆ, ਠੀਕ ਆ ਨਾ।
ਹੂੰ
ਪਹਿਲਾਂ ਸਰਕਾਰਾਂ ਨਹੀਂ ਸੁਣਦੀਆਂ, ਕਿਤੇ ਰੱਬ ਬੇਰੀ ਬਣ ਜਾਂਦਾ, ਹੁਣ ਇਹ ਬਣ ਗਏ, ਠੀਕ ਆ।
ਹੂੰ
ਮਸਾਂ ਦਾ ਭਾਵੇਂ ਚੋਂ ਫਸਲ ਆਉਂਦੀ ਆ, ਸਾਰੀ ਇਹਨਾਂ ਕੋਲੇ ਜਾਂਦੀ ਆ ਹੁਣ।
ਅੱਛਾ ਬਾਬਾ, ਕਿੰਨੇ ਡੇਢ ਸਾਲ ਹੋ ਗਏ ਤੈਨੂੰ ਆਏ ਨੂੰ?
ਹਾਂ ਭਗਤਾ, ਮੈਂ ਬਹੁਤ ਦੂਰੋਂ ਆਇਆ ਭਗਤਾ।
ਕਿੱਥੋਂ ਆਇਆ ਬਾਬਾ ਤੂੰ? ਹੈ ਆ ਝਾਂਜਰ ਕਾਹਤੋਂ ਪਈ ਹੈ ਜੇਬ 'ਚ?
ਇਹ ਭਗਤਾ ਇਹਦੇ ਨਾਲ ਡੇਰੇ ਬਹੁਤ ਦੂਰ ਆ, ਦੂਰ ਆ।
ਹੈ ਇਹਦੇ ਡੇ- ਡੇਰੇ ਕਿਵੇਂ ਦੂਰ ਆ?
ਇਹ ਮੇਰੇ ਨਾਲ ਸਹੇਲੀ ਸੀਗੀ ਭਗਤਾ ਸੈੱਟ ਇੱਕ, ਸਾਰੀ ਕਹਾਣੀ ਸੁਣੀ ਚੱਲੀ ਹੁਣ।
ਅੱਛਾ। ਹੂੰ ਹੂੰ
ਉਹ ਮੈਨੂੰ ਛੱਡ ਗਈ ਤੇ ਉਹਨੂੰ ਮੈਂ ਕਿਹਾ ਚੱਲ ਤੂੰ ਛੱਡਤਾ ਨਾ ਠੀਕ ਆ, ਹੁਣ ਮੈਂ ਤੈਨੂੰ ਸਾਧ ਬਣ ਕੇ ਟੱਕਰੂੰਗਾ।
ਹੂੰ ਤੇ ਆ ਝਾਂਜਰ ਤੇਰੇ ਹੱਥ 'ਚ ਕਿਵੇਂ ਆ ਗਈ?
ਹਾਂ, ਇਹ ਝਾਂਜਰ ਉਹਦੀ ਨਿਸ਼ਾਨੀ ਆ ਭਗਤਾ।
ਕਿਵੇਂ ਵਿਹੜੇ ਵੂੜੇ 'ਚ ਛਕਾਉ ਕਿਸੇ ਹੋਰ ਵਿਹੜੇ 'ਚ ਛਣਕਾਉਂਦੀ ਸੀ ਇਹ ਝਾਂਜਰ ਤੇਰੀ?
ਹਾਂ ਹਾਂ, ਉਹ ਗੈਰਾਂ ਦੇ ਵਿਹੜੇ 'ਚ ਸਨਕਾ ਕੇ ਆਈਆਂ, ਜੱਟ ਦੀਆਂ ਦਿੱਤੀਆਂ ਬਣਾ ਕੇ ਝਾਂਜਰਾਂ।
ਹਾਂ ਹਾਂ, ਕਿਆ ਬਾਤ ਆ ਬਾਬਾ, ਬੜਾ ਰੌਣਕੀ ਆ।
ਹਾਂ
ਕਹਿੰਦੇ ਇਹ ਮੇਰੀ ਮਸ਼ੂਕ ਦੀ ਝਾਂਜਰ ਆ ਜਿਹੜੀ ਉਹ ਗੈਰਾਂ ਦੇ ਵਿਹੜੇ 'ਚ ਛਣਕਾ ਕੇ ਆਈ ਸੀ, ਉੱਥੋਂ ਮੈਂ ਇਹ ਝਾਂਜਰ ਉਹਦੇ ਕੋਲੋਂ ਫੜ ਲਈ। ਕਹਿੰਦੀ ਇਹ ਮੇਰੇ ਮੈਨੂੰ ਛੱਡ ਦੇ ਝਾਂਜਰ, ਮੈਂ ਇਹ ਝਾਂਜਰ ਨਾਲ ਹੀ ਡੇਰਾ ਚਲਾਉਣਾ ਆਪਦਾ ਤੇ ਮੈਂ ਲੱਖਾਂ ਰੁਪਏ ਕਮਾਊਂਗਾ, ਤੇਰੇ ਸਾਹਮਣੇ ਬਾਬਾ ਬਣ ਕੇ ਆਊਂਗਾ ਤੇ ਤੂੰ ਕਹੇਂਗੀ, ਤੂੰ ਪਛਤਾਏਂਗੀ ਮੇਰੇ ਨਾਲ ਵੀ ਮੈਂ ਇਹਨੂੰ ਧੋਖਾ ਕਿਉਂ ਦਿੱਤਾ। ਤੇ ਇਹ ਇਹ ਜਿਹੜਾ ਬਾਬਾ ਜੀ ਆ, ਇਹ ਆਪਦੀ ਘਰ ਵਾਲੀ ਤੋਂ ਬੜਾ ਦੁਖੀ ਹੋਇਆ ਪਿਆ। ਅੱਛਾ, ਘਰ ਦੇ ਕੰਮ ਬਾਈ ਤੈਨੂੰ ਸਾਰੇ ਤੈਨੂੰ ਕਰਨੇ ਪੈਂਦੇ ਆ?
ਤੜਕੇ ਤੋਂ ਲੈ ਕੇ, ਠੀਕ ਆ, ਦੋ ਦੋ ਦਿਨ ਇਹ ਤਾਂ ਮੁੜਦੀ ਨਹੀਂ।
ਹੂੰ ਹੂੰ
ਇਹ ਬਾਬਾ ਜੀ ਨੇ ਸੇਵਾ ਲਾਈ ਆ, ਨਾਲ ਚਾਰ ਹੋਰ ਹੁੰਦੀਆਂ ਨਾਲ ਇਹਦੇ, ਠੀਕ ਆ।
ਹੂੰ ਹੂੰ
ਭੈਣ ਦੀਆਂ ਪੰਜ ਸੱਤ ਜਣੀਆਂ ਹੋ ਕੇ ਇਕੱਠੀਆਂ ਤੁਰ ਪੈਂਦੀਆਂ।
ਇਹ ਕੀ ਕੰਮ ਕਰਦਾ? ਤੜਕੇ ਬਾਈ ਉੱਠਣ ਸਾਰ ਪਹਿਲਾਂ ਤਾਂ ਜਵਾਕਾਂ ਨੂੰ ਚਾਹ ਕਰਕੇ ਪੀਈਦੀ ਆ, ਝਾੜੂ ਝੂੜੂ ਸਾਰਾ ਲਾਈਦਾ, ਫਿਰ ਰੋਟੀ ਟੁੱਕ ਦਾ ਕਰਨਾ ਹੁੰਦਾ, ਫਿਰ ਜਵਾਕਾਂ ਨੂੰ ਤਿਆਰ ਕਰਕੇ ਸਕੂਲ ਭੇਜਣਾ ਹੁੰਦਾ।
ਹੂੰ ਹੂੰ
ਜਿਹੜਾ ਘਰ ਵਾਲੀ ਤਾਂ ਇਹਨਾਂ ਕੋਲੇ ਤੁਰੀ ਫਿਰਦੀ ਆ, ਹੁਣ ਮੈਂ ਕੀ ਕਰਾਂ?
ਹੂੰ ਤੇ ਘਰ ਵਾਲੀ?
ਸੁਰਖੀ ਬਿੰਦੀ ਘਰੇ ਤਾਂ ਰਹੂ ਆਏ ਜਿਵੇਂ ਭੈਣ ਦਾ ਨਾਲ ਕੋਈ ਨੱਬੇ ਮਾਡਲ ਹੁੰਦੀ ਆ, ਠੀਕ ਹੈ ਨਾ, ਜਾਂ ਬਾਹਲੀ ਪੁਰਾਣੀ ਹੁੰਦੀ ਆ, ਤੇ ਇਹਦੇ ਕੋਲੇ ਜਾਊਗੀ ਲਿਸ਼ਕ ਪੁਸ਼ਕ ਕੇ ਜਿਵੇਂ ਆਪਾਂ ਗੱਡੀ ਅੱਜ ਹੀ ਕਢਾਈ ਹੁੰਦੀ ਆ।
ਹਾਂ, ਨਹੀਂ ਕੱਲੀ ਤੇਰੀ ਘਰ ਵਾਲੀ ਜਾਂਦੀ ਕਿ ਹੋਰ ਵੀ ਘਰਾਂ 'ਚ ਜਾਂਦੀ ਹੈ?
ਯਾਰ ਬਥੇਰੀਆਂ ਜਾਂਦੀਆਂ ਭਰਾਵਾ, ਲਿਸ਼ਕੀਆਂ ਇੰਨੀਆਂ ਹੁੰਦੀਆਂ ਜਿਵੇਂ ਕੰਧ ਪਲਾਸਟਰ ਨਹੀਂ ਕੀਤੀ ਹੁੰਦੀ, ਚੰਗਾ ਸੀਮੈਂਟ ਲਾ ਕੇ, ਚੰਗਾ ਰੰਗ ਰੁੰਗ ਮਾਰ ਕੇ, ਕੂਚੀਆਂ ਮਾਰ ਕੇ ਜਿਵੇਂ ਚਮਕਣ ਲੱਗ ਜਾਂਦੀਆਂ।
ਹੂੰ ਅੱਛਾ ਬਾਬਾ ਜੀ, ਘਰ ਵਾਲੀ ਤੇਰੇ ਕੋਲੋਂ ਪੂਰੀ ਲਿਸ਼ਕ ਕੇ ਆਉਂਦੀ ਹੈ, ਚੁੰਨੀ ਚੜਾਵਾ ਆਪਣਾ ਟਿੱਕਾ ਬਿੰਦੀ ਸੁਰਖੀ ਸਾਰਾ ਕੁਝ ਲੈ ਕੇ ਆਉਂਦੀ
ਘਰੇ ਤਾਂ ਮਾੜੀ
ਹਾਂ ਭਗਤ, ਸਾਰਾ ਕੁਛ, ਸਾਰਾ ਪੰਜਾਬ ਆਏ ਆਉਂਦਾ ਮੇਰੇ ਕੋਲੇ।
ਕਿਆ?
ਬਾਬੇ, ਇੱਕ ਮਿੰਟ, ਬਾਬੇ ਜੀ ਦਾ ਮਨ ਮਨ ਮਾਰਦਾ ਮੁਸ਼ਕ, ਭੈਣ ਦੀਆਂ ਆਪ ਲਿਸ਼ਕ ਪੁਸ਼ਕ ਕੇ ਜਾਂਦੀਆਂ ਹੈਂ।
ਆਲਾ ਬਾਬੇ ਤੇਰੀ ਭੈਣ ਦੀ। ਹਾਂ ਦੋਸਤੋ, ਇਹ ਜਿਹੜਾ ਮੁੰਡਾ ਨਾ, ਇਹ ਕਹਿੰਦਾ ਸਾਰਾ ਕੰਮ ਘਰ ਦਾ ਮੈਨੂੰ ਕਰਨਾ ਪੈਂਦਾ, ਡਾਇਪਰ ਜਵਾਕਾਂ ਦੇ ਸਕੂਲ ਭੇਜਣਾ, ਘਰ ਦਾ ਜਿਹੜਾ ਰਾਸ਼ਨ ਪਾਣੀ, ਆਟਾ ਗੁੰਨਣਾ ਜਾਂ ਰੋਟੀ ਬਣਾਉਣੀ, ਗੋਹਾ ਚੱਕਣਾ, ਮੱਝਾਂ ਨਵਾਉਣੀਆਂ, ਸਾਰਾ ਝਾੜੂ ਪੋਚਾ ਮੈਨੂੰ ਕਰਨਾ ਪੈਂਦਾ। ਮੇਰੀ ਘਰ ਵਾਲੀ ਤਾਂ ਲਿਸ਼ਕ ਪੁਸ਼ਕ ਕੇ ਸੁਰਖੀ ਪਾਊਡਰ ਲਾ ਕੇ ਬਾਬੇ ਕੋਲ ਚੜ੍ਹ ਜਾਂਦੀ ਆ ਬੱਸ ਤੇ, ਬਾਬੇ ਕੋਲ ਵੱਜਦੀ ਆ। ਤੇ ਫੇਰ ਤੁਸੀਂ ਦੇਖੋ, ਕਹਿੰਦਾ ਮੈਨੂੰ ਜੇ ਘਰੇ ਹੁੰਦੀ ਆ ਮੈਂ ਉਹਨੂੰ ਕਹਿ ਦੇਣਾ ਤਿਆਰ ਹੋਇਆ, ਪਰ ਘਰੇ ਤਾਂ ਸਾਲੀ ਨੱਬੇ ਮਾਡਲ ਬਣ ਕੇ ਰਹਿੰਦੀ ਆ। ਕਹਿੰਦਾ ਹੋਰ ਵੀ ਘਰਾਂ ਦੀਆਂ ਬੁੜੀਆਂ ਜਾਂਦੀਆਂ ਪਰ ਲਿਸ਼ਕ ਕੇ ਜਾਂਦੀਆਂ। ਅੱਛਾ, ਲਿਸ਼ਕ ਕੇ ਜਾਂਦੀਆਂ ਹੈ। ਤੇ ਕਦੇ ਸੋਚਿਆ ਵੀ ਯਾਰ ਵੀ ਮੇਰੀ ਘਰ ਵਾਲੀ ਉੱਥੇ ਜਾਂਦੀ ਆ, ਕਿਤੇ ਕੋਈ ਗੱਲ ਤਾਂ ਨਹੀਂ?
ਦਰ ਬਾਈ ਗੱਲ ਹੋਊਗੀ ਤਾਂ ਹੀ ਤਾਂ ਰੌਲਾ ਪਾਈ ਜਾਂਦਾ, ਬਿਨਾਂ ਗੱਲ ਤੋਂ ਕਿਵੇਂ ਦੋ ਦੋ ਦਿਨ ਲਾ ਲੂਗੀ ਹੈਂ?
ਹੂੰ
ਮੰਨ ਕੇ ਬਿਨਾਂ ਗੱਲ ਤੋਂ ਤਾਂ ਆਪਾਂ ਕਿਵੇਂ ਰਹਿ
ਭਗਤਾ ਦੋ ਦਿਨ ਤੋਂ ਦੋ
ਹੂੰ
ਪੂਗਾ ਯਾਰ।
ਦਿਨ ਤੂੰ ਪੁੱਛ ਇਹਨੂੰ ਵੀ ਤੇਰੇ ਘਰ ਵਾਲੀ ਤੇਰੇ ਘਰ ਦਾ ਲਈ ਮੇਰੇ ਕੋਲੇ, ਠੀਕ ਆ, ਭਲਾ ਲਈ ਕਰਾਉਣ ਲਈ ਆਉਂਦੀ ਆ।
ਉਹ ਇਹੋ ਜਿਹਾ ਕਿਹੜਾ ਭਲਾ ਜਿਹੜਾ ਰਾਤ ਨੂੰ ਕਰਦਾ, ਦੱਸ ਤਾਂ ਦੇ।
ਇਹਨੂੰ ਪੁੱਛ ਵੀ ਤੁਹਾਡੇ ਤੁਹਾਡੇ ਘਰੇ ਕਿੰਨੀ ਲੜਾਈ ਪੈਂਦੀ ਸੀਗੀ, ਤੁਹਾਡੇ ਘਰ ਦਾ ਮਸਲਾ ਹੁਣ ਹੋਇਆ ਕਿ ਨਹੀਂ ਹੋਇਆ?
ਤੇ ਲੜਾਈ ਤਾਂ ਹੁਣ ਪੈਣ ਲੱਗੀ ਆ। ਦੇਖ ਇੱਕ ਮਿੰਟ, ਪਹਿਲਾਂ ਜੀ ਠੀਕ ਆ ਗੁਰੂ ਘਰ ਮੱਥਾ ਟੇਕਦੇ ਸੀਗੇ, ਕੋਈ ਲੜਾਈ ਨਹੀਂ ਸੀਗੀ, ਟਾਈਮ ਨਾਲ ਉਹ ਕੰਮ ਕਰਦੇ ਸੀ, ਮੈਂ ਖੇਤ ਬੰਨੇ ਦਾ ਕਰਦਾ ਸੀ, ਸਾਰਾ ਨਿਬੜਦਾ ਸੀ।
ਹੂੰ ਹੂੰ
ਇਹੋ ਜਿਹੀਆਂ ਮੇਰੇ ਸਾਲੇ ਦੀਆਂ ਬੁੜੀਆਂ ਬੁੜੀਆਂ ਲਾ ਇਹਦੇ ਮਗਰ, ਮੇਰੀ ਘਰ ਵਾਲੀ ਬੁੜੀਆਂ ਦੇ ਮਗਰ ਲਾ ਕੇ ਇਹਦੇ ਕੋਲੇ ਗਈ, ਮੇਰੇ ਉਹਦੇ ਤੋਂ ਕਲੇਸ਼ ਪੈਣ ਲੱਗ ਗਿਆ।
ਹੂੰ ਅੱਛਾ, ਉਦੋਂ ਦਾ ਉਦੋਂ ਦਾ ਕਲੇਸ਼ ਰਹਿਣ ਲੱਗਿਆ ਜਦੋਂ ਦੀ ਇਹਦੇ ਕੋਲ ਜਾਂਦੀ ਆ?
ਹਾਂ,
ਪਹਿਲਾਂ ਜਦੋਂ ਗੁਰੂ ਘਰ ਜਾਂਦੀ ਸੀ ਉਦੋਂ ਕਲੇਸ਼ ਨਹੀਂ ਹੁੰਦਾ ਸੀ?
ਕੋਈ ਕਲੇਸ਼ ਨਹੀਂ ਹੁੰਦਾ ਬਈ। ਤੜਕੇ ਹੀ ਮੱਥਾ ਟੇਕਣਾ ਜਾਂ ਉਹਨੇ ਟੇਕਣਾ ਜਾਂ ਮੈਂ ਟੇਕ ਆਉਣਾ, ਆ ਕੇ ਘਰੇ ਕੰਮ ਕਰਨੇ ਆਪਦੇ ਵਧੀਆ, ਮੈਂ ਖੇਤ ਉੱਠ ਜਾਣਾ, ਉਹਨੇ ਕਰਕੇ ਦਵਾਈ ਜਵਾਕ ਤਿਆਰ ਸਕੂਲ ਤੋਰ ਦੇਣੇ।
ਹੂੰ
ਜਿਹੜਾ ਛੋਟਾ ਸੀ ਉਹ ਰਹਿੰਦਾ ਸੀਗਾ।
ਬਾਬਾ ਐ ਵਿੱਚ ਨੂੰ ਬੜੀ ਬੜੀ ਕਾਹਤੋਂ ਜਾਂਦਾ, ਇੱਧਰ ਨੂੰ ਕਾਹਤੋਂ ਤੁਰਿਆ ਜਾਂਦਾ?
ਕਿੱਥੇ ਤੁਰਦਾ ਬਾਬਾ?
ਉਰੇ ਨੂੰ ਹੋਇਆ ਮਾੜਾ ਕਿ ਕੈਮਰੇ ਤੋਂ ਡਰ ਲੱਗਦਾ ਹੁਣ?
ਨਾ ਨਾ, ਕੈਮਰੇ ਤੋਂ ਮੈਨੂੰ ਕਾਹਦਾ ਡਰ ਲੱਗਣਾ, ਅਸੀਂ ਸੱਚ।
ਤੁਸੀਂ ਪਹਿਲਾਂ ਗਲਤੀਆਂ ਕਰਦੇ ਹੋ, ਡੇਰਾ ਬਣਾ ਲੈਣਾ ਦੋ ਇੱਟਾਂ ਰੱਖ ਕੇ, ਉਹ ਤੋਂ ਬਾਅਦ ਉੱਥੇ ਕੁੜੀਆਂ ਦਾ ਸ਼ੋਸ਼ਣ ਕਰਦੇ ਹੋ, ਸ਼ਰਮ ਆਉਂਦੀ ਆ?
ਬਾਬਾ
ਕਿਹੜੀ ਤੂੰ ਡਿਗਰੀ ਲਈ ਆ ਬਾਬਾ ਬਣ ਲਈ? ਕਿਹੜੇ ਬਾਬੇ ਨੂੰ ਪੁੱਛਦਾ ਤੂੰ?
ਬਾਬਾ ਤੂੰ ਐ ਨਾ ਬੋਲ, ਠੀਕ ਹੈ, ਤੈਨੂੰ ਇੱਥੇ ਹੀ ਕਰ ਦਾਂਗੇ, ਉਹ ਕਰ ਦਾਂਗੇ ਬਹੁਤ ਕੁਛ ਭਗਤਾ, ਤੈਨੂੰ ਇੱਥੇ ਖਤਮ ਕਰ ਦਾਂਗੇ ਅਸੀਂ, ਕਰ ਦਾਂਗੇ, ਕੋਈ ਨਹੀਂ, ਤੂੰ ਸਾਡੇ ਡੇਰੇ ਤੇ ਆਈ ਫਿਰ ਉੱਥੇ ਕਰਾਂਗੇ।
ਕੀ ਕਰ ਦੇਂਗਾ ਤੂੰ? ਕੀ ਕਰ ਦੇਂਗਾ? ਕਰ ਖਤਮ ਕਰ, ਕੀ ਕਰੇਗਾ? ਅੱਛਾ ਅੱਛਾ, ਹੋਰ ਵੀ ਕੋਈ ਗੱਲਾਂ ਹੋਈਆਂ ਇਹਨਾਂ ਦੇ?
ਮੇਰੀ ਗੱਲ ਸੁਣ, ਇਹ ਬਾਬੇ ਨੂੰ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਜਿਹੜੇ ਸਹੀ ਸਾਧੂ ਸੰਤ ਹੁੰਦੇ ਆ ਉਹ ਤਾਂ ਕਹਿੰਦੇ ਨੇ ਬੁੜੀਆਂ ਤੋਂ ਇੰਨੀ ਦੂਰ ਕਹਿੰਦੇ ਆ ਵੀ ਦੂਰ ਰਹੋ ਬੁੜੀਆਂ ਨੂੰ।
ਹੂੰ ਹਾਂ
ਇਹ ਭੈਣ ਦੇ ਯਾਰ ਭੋਰੇ ਬਣਾਈ ਬੈਠਾ, ਕੋਲੇ ਅੰਦਰ ਬਿਠਾ ਲੈਂਦੇ ਜਾ ਕੇ।
ਹੂੰ। ਭੋਰੇ ਬਣਾਏ ਹੋਏ ਡੇਰੇ 'ਚ?
ਹਾਂ ਭਗਤਾ।
ਕੀ ਕਰਦੇ ਹੋ ਭੋਰੇ 'ਚ?
ਉਹ ਲੋਕਾਂ ਦੇ ਦੁੱਖ ਤੋੜੀਦੇ ਆ, ਭਲੇ ਕਰੀਦੇ ਆ।
ਕੱਲੇ ਲੋਕਾਂ ਲੋਕਾਂ 'ਚ ਕਿਹੜੇ ਆ ਜਾਂਦੇ ਆ?
ਜਨਾਨੀਆਂ।
ਹੈ?
ਜਨਾਨੀਆਂ।
ਕੱਲੀਆਂ ਜਨਾਨੀਆਂ ਆਉਂਦੀਆਂ ਤੇਰੇ ਡੇਰੇ ਤੇ?
ਭਗਤਾ ਇਹਨੂੰ ਪੁੱਛਣ ਵਾਲਾ ਵੀ ਉੱਥੇ ਬੰਦੇ ਵੀ ਬਹੁਤ ਆਉਂਦੇ ਆ, ਸਾਰਿਆਂ ਨੇ ਆਉਣਾ ਉੱਥੇ ਕੁੱਲ ਮਿਲਾ ਕੇ।
ਬੰਦੇ ਕਿਹੜੇ ਆ? ਬੰਦੇ ਤੇ ਇਹਦੇ ਚੇਲੇ ਆ ਯਾਰ, ਪੀ ਪੀ ਭਾਂਦੇ ਯਾਰ ਉਹ ਦੁੱਧ ਕਾੜ ਕਾੜ ਕੇ, ਠੀਕ ਆ ਨਾ, ਮ- ਨਾਲੇ ਪੀਂਦੇ ਖਾਂਦੇ ਆ ਘਿਓ ਦੇਸੀ, ਮੁੜ ਕੇ ਏਡੇ ਏਡੀਆਂ ਪੱਟਾਂ ਕੀ ਤੇ ਲੱਤਾਂ ਕੀਤੀਆਂ ਦਿਖਾਉਂਦੇ ਫਿਰਦੇ, ਤੇ ਇਹਨਾਂ ਨੂੰ ਹੀ ਕਰਨਾ ਉਹ।
ਹਾਂ। ਹੂੰ। ਕਹਿੰਦੇ ਨਾਲੇ ਇਹਨਾਂ ਦੇ ਚੇਲੇ ਨੇ ਵਾਰਦਾਤ ਵੀ ਕਰਤੀ ਸੀ ਪਹਿਲੇ।
ਬਾਹਰ ਦਾ ਤਾਂ ਰਾਤ ਨੂੰ ਇੱਕ ਵਜੇ ਕਿਸੇ ਦੇ ਘਰੇ ਫੜਿਆ ਕੰਧ ਟੱਪਦਾ, ਅਗਲੇ ਨੇ ਨਿੰਮ ਨਾ ਬੰਨ ਲੈ ਪੁੱਛ ਇਹਨੂੰ।
ਕੀ ਕਰਨ ਕੀ ਗਿਆ ਸੀ ਬਾਬਾ ਉੱਥੇ?
ਉਹ ਭਗਤਾ ਮੈਂ ਤਾਂ ਰਾਤ ਨੂੰ ਘਰੇ ਹੁੰਦਾ, ਚੇਲੇ ਮੈਨੂੰ ਕੀ ਪਤਾ ਮੇਰੇ ਕੀ ਕਰਦੇ ਫਿਰਦੇ ਮੇਰੇ।
ਤੇ ਚੇਲੇ ਕਿਉਂ ਪਰਿਵਾਰ ਦੇ ਬੰਦੇ ਨੂੰ? ਹੁਣ ਮੇਰੀ ਜਨਾਨੀ ਤੇਰੇ ਕੋਲੇ ਆਉਂਦੀ ਆ, ਮੈਨੂੰ ਪਤਾ ਕਿੱਥੇ ਜਾਂਦੀ ਹੈ ਕਿੱਥੇ ਨਹੀਂ।
ਹਾਂ।
ਹੁਣ ਮੈਂ ਤਾਂ ਰੌਲਾ ਪਾਇਆ, ਮੈਂ ਤੇਰੇ ਕੋਲੇ ਹੁਣ ਹਟਾਈ ਆ, ਕੁੱਟੀ ਆ ਉਹ।
ਉਹ ਭਗਤਾ ਹਜੇ ਵੀ ਨਹੀਂ ਆਉਣੋਂ ਹਟੀ, ਜੇ ਉਹਦਾ ਘਰ ਦਾ ਸੁਧਾਰ ਹੁੰਦਾ ਫੇਰ ਹਟੂਗੀ ਉਹ।
ਉਹ ਸੁਧਾਰ ਤਾਂ ਹੋਣਾ ਨਹੀਂ, ਜਾਂ ਸਾਡਾ ਤਲਾਕ ਹੋਊਗਾ ਤੇ ਜਾਂ ਫਿਰ ਉਹਦੀ ਲੱਤ ਬਾਂਹ ਟੁੱਟੂ ਜਾਂ ਤੇਰੀ ਟੁੱਟੂਗੀ। ਮੈਂ ਤਾਂ ਤੈਨੂੰ ਇੱਕ ਗੱਲ ਹੀ ਕਹਤੀ।
ਨਹੀਂ ਨਹੀਂ, ਹੁਣ ਮੇਰੀ ਇਹ ਗੱਲ ਸੁਣ, ਉਹ ਚੇਲੇ ਨੂੰ ਫੜ ਲਿਆ ਇਹਦੇ ਨੂੰ, ਚੇਲੇ ਕੋਲੋਂ ਕੋਈ ਗੱਲ ਗੁੱਲ ਪਤਾ ਕੀਤੀ ਹੋਵੇ ਕਿਉਂ ਆਇਆ ਸੀ?
ਹੂੰ। ਚੇਲੇ ਚੇਲੇ ਕੋਲੇ ਗੱਲ ਇਹ ਰਾਤ ਇਹ ਕਹਿੰਦਾ ਜੀ ਭਲਾ ਕਰਨ ਗਿਆ ਰਾਤ ਨੂੰ ਇੱਕ ਵਜੇ, ਕਿਹੜਾ ਭਲਾ ਕਰਦਾ ਹੁੰਦਾ? ਜਾਂ ਤਾਂ ਚੋਰ ਜਾਂਦਾ ਹੁੰਦਾ ਜਾਂ ਆਸ਼ਕ ਜਾਂਦਾ ਹੁੰਦਾ, ਠੀਕ ਹੈ ਨਾ? ਕਿਹੜੀ ਭੂਤ ਕੱਢਣ ਗਿਆ ਰਾਤ ਨੂੰ? ਉਹਨਾਂ ਨੇ ਕੰਧ ਉੱਤੋਂ ਦੀ ਇਹ ਇਹ ਕੰਧ ਟੱਪਣ ਲੱਗਿਆ, ਉਹਨਾਂ ਨੇ ਪਰਲੇ ਪਾਸੇ ਜਾਂਦਾ ਹੀ ਪੁੱਛ ਲਿਆ, ਉਹਨਾਂ ਨੇ ਕੱਢਤੀ ਭੂਤ ਦੀ ਚੇਲੇ ਦੀ ਪੁੱਛ ਨੂੰ।
ਅੱਛਾ, ਕਹਿੰਦਾ ਮੈਂ ਭੂਤ ਕੱਢਣ ਗਿਆ। ਅੱਛਾ, ਚੇਲ ਚੇਲਾ ਤੇਰਾ ਭੂਤ ਕੱਢਣ ਗਿਆ ਤੇ ਇੱਕ ਵਜੇ ਭੂਤ ਨਿਕਲਦਾ ਹੁੰਦਾ?
ਉਹਦਾ ਕੀ ਪਤਾ ਭਗਤਾ ਮੈਨੂੰ, ਮੈਂ ਤਾਂ ਆਪਦੇ ਡੇਰੇ 'ਚ ਸੀਗਾ, ਚੇਲਾ ਮੇਰਾ ਮੈਨੂੰ ਕਹਿੰਦਾ ਮੈਂ ਇੱਥੇ।
ਬਾਬਾ ਵੇਖਣ ਨੂੰ ਤੂੰ ਜਿਹੜੇ ਹਿਸਾਬ ਨਾਲ ਤੇਰੇ ਸ- ਅੱਖਾਂ 'ਚ ਸੁਰਮਾ ਪਾਇਆ ਤੇ ਜਿਹੜੇ ਹਿਸਾਬ ਨਾਲ ਤੇਰੀ ਟੌਰ ਆ, ਮੈਨੂੰ ਲੱਗਦਾ ਤੂੰ ਵੀ ਆਸ਼ਿਕ ਪੂਰਾ ਚੋਟੀ ਦਾ ਹੈਗਾ।
ਨਹੀਂ ਨਹੀਂ ਭਗਤਾ, ਆਸ ਕੇ ਕੋਈ ਨਹੀਂ, ਅਸੀਂ ਲੋਕਾਂ ਦੇ ਭਲੇ ਕਰਦੇ ਆ, ਸਾਧ ਆ ਮੈਂ ਇੱਕ ਤਰ੍ਹਾਂ ਦਾ।
ਬਾਬਾ ਬਾਬਾ ਬਾਬਾ
ਇੱਕ ਹੀ ਗੱਲ, ਲੋਕਾਂ ਦੇ ਭਲੇ ਕਰਦਾ, ਲੋਕਾਂ ਦੇ ਭਲੇ ਕਰਦਾ, ਲੋਕਾਂ ਦੇ ਭਲੇ ਕਰਦਾ। ਇਹ ਬੰਦਾ ਵੀਹ ਸਾਲ ਦਾ ਹੈਗਾ ਜਿਹੜਾ ਕਹਿੰਦਾ ਮੈਂ ਬਾਬਾ ਹੈਗਾ ਤਾਂ ਲੋਕਾਂ ਦੇ ਭਲੇ ਕਰੂਗਾ। ਇਹਨੂੰ ਦੁਨੀਆਦਾਰੀ ਦਾ ਪਤਾ ਹੀ ਨਹੀਂ ਹਜੇ ਤੱਕ। ਇਹਨੇ ਕੀ ਗਿਆਨ, ਕਿੰਨਾ ਪੜਿਆ ਬਾਬਾ ਤੂੰ?
ਮੈਂ ਪੰਦਰਾਂ ਪੰਦਰਾਂ
ਹੈ ਵੀਹ ਸਾਲ ਦੀ ਉਮਰ ਤੇ ਪੰਦਰਾਂ ਪੜਿਆ। ਪੰਦਰਾਂ ਕਿਹੜੇ ਵੇਲੇ ਪੜ ਗਿਆ ਬਾਬਾ ਤੂੰ ਫਿਰ?
ਮੈਂ ਬਾਹਰ ਪੜ੍ਹਦਾ ਹੁੰਦਾ ਕਿ ਭਗਤਾ।
ਉਹ ਜਿਹੜਾ ਬੀਏ ਨੂੰ ਪੰਦਰਾਂ ਕਹਿੰਦਾ, ਉਹ ਕਿੱਥੋਂ ਪੜ ਗਿਆ ਹੋਊਗਾ ਇਹ?
ਹੂੰ
ਪੰਦਰਾਂ ਜਦੋਂ ਪੰਦਰਾਂ ਕਹੀ ਜਾਂਦਾ, ਤੈਨੂੰ ਲੱਗਦਾ ਵੀ ਪੰਦਰਾਂ ਪੜ੍ਹ ਕੇ ਕਿਸੇ ਤੋਂ ਸੁਣੀਆਂ ਸੁਣੀਆਂ ਕਹਿ ਦਿਆਂ। ਸਾਡਾ ਪੰਜਾਬ ਇੰਨੇ ਵਹਿਮਾਂ ਭਰਮਾਂ ਚ ਪਾਤਾ। ਲੈ ਮੈਂ ਬਣ ਜਾਣਾ ਕੱਲ ਨੂੰ ਚੇਲਾ ਆਹ ਬ- ਬਾਬਾ, ਠੀਕ ਆ?
ਹੂੰ
ਮੈਂ ਬੰਦੇ ਮਤਲਬ ਦਸ ਬੁੜੀਆਂ ਮੇਰੇ ਕੋਲੇ ਆ ਗਈਆਂ, ਅੱਠ ਸੱਤ ਅੱਠ ਗੱਲਾਂ ਮੇਰੇ ਕੋਲੇ ਰਟੀਆਂ ਹੋਣਗੀਆਂ ਨਾ, ਸੱਤ ਅੱਠ ਗੱਲਾਂ ਚੋਂ ਇੱਕ ਅੱਧੀ ਤਾਂ ਨਿਕਲਣੀ ਨਿਕਲਣੀ ਆ। ਜਾਂ ਬੁੜੀ ਨੂੰ ਕਿਸੇ ਨੂੰ ਪੁੱਛ ਲਾ, ਤੁਹਾਡਾ ਭਲਾ ਨਹੀਂ ਹੁੰਦਾ, ਤੁਹਾਡੇ ਕੋਈ ਮਰਿਆ ਜਾਂ ਜਨਾਨੀ ਦਾ ਨਾਲ ਤੇ ਜਾਂ ਬੰਦੇ ਦਾ, ਬਈ ਇੰਨੇ ਹੁਣ ਮੌਤਾਂ ਹੋ ਗਈਆਂ, ਮਰਿਆ ਤਾਂ ਹੁੰਦਾ ਹੀ ਆ ਕੋਈ ਨਾ ਕੋਈ।
ਹੂੰ
ਤੁਹਾਨੂੰ ਉਹਦੀ ਤਕਲੀਫ ਆ, ਤੁਹਾਨੂੰ ਉਹਦੀ ਤਕਲੀਫ ਆ। ਜੇ ਉਹਦਾ ਮੰਨ ਕੇ ਚੱਲ ਕੁਦਰਤੀ ਕੀ ਕਹਿਣਾ ਵੀ ਰੱਬ ਦਾ ਨਾਂ ਲਿਆ ਵੀ ਉਹਦਾ ਕਿਤੇ ਮਾੜਾ ਮੋਟਾ ਇੱਧਰ ਉੱਧਰ ਭਲਾ ਹੋ ਗਿਆ, ਦਿਨ ਮਾੜਾ ਜਿਹਾ ਸਿੱਧੇ ਆ ਗਏ, ਉਹ ਕੀ ਕਰਨਗੀਆਂ?
ਹੂੰ
ਦਸ ਜਣੀਆਂ ਨੂੰ ਹੋਰ ਲਿਆਉਂਦੀਆਂ, ਆਜੋ ਜੀ ਸਾਡਾ ਉੱਥੇ ਭਲਾ ਹੋਇਆ।
ਹੂੰ ਹੂੰ।
ਆਹ ਕੰਮ ਆ, ਠੀਕ ਹੈ ਨਾ? ਦੁਨੀਆ ਲੁੱਟਣ ਨੂੰ ਪਈ ਆ ਤੇ ਜਿੰਨੀ ਮਰਜ਼ੀ ਲੁੱਟ ਲਾ।
ਨਹੀਂ, ਅਹ ਜਿਹੜੇ ਇਹ ਜਨਾਨੀਆਂ ਹੈਗੀਆਂ ਇਹੀ ਕਿਉਂ ਜਾਂਦੀਆਂ ਜ਼ਿਆਦਾਤਰ? ਕਿਉਂ ਇਹ ਇਹ ਬਾਬਿਆਂ ਕੋਲ ਇਹੀ ਜਾਂਦੀਆਂ?
ਬਈ ਬੇੜਾ ਹੀ ਗਰਕ ਇਹਨਾਂ ਨੇ ਕੀਤਾ।
ਹੂੰ
ਸਾਰਿਆਂ ਨਾਲੋਂ ਜ਼ਿਆਦਾ ਇਹੀ ਜਾਂਦੀਆਂ ਪੜ੍ਹੇ ਲਿਖੀਆਂ ਜਨਾਨੀਆਂ, ਜਿਨ੍ਹਾਂ ਦੀ ਨਾ P H D M Phil ਕੀਤੀ ਵੀ ਹੈ ਨਾ, ਉਹ ਵੀ ਉਹ ਵੀ ਬਾਬਿਆਂ ਕੋਲੇ ਪੰਡਤਾਂ ਕੋਲੇ ਤੁਰੀਆਂ ਫਿਰਦੀਆਂ ਵੀ ਸਾਡਾ ਭਵਿੱਖ ਦੇਖ ਕੇ ਦੱਸੋ।
ਹੂੰ ਹੂੰ
ਜਿਨ੍ਹਾਂ ਨੂੰ ਆਪਦੇ ਭਵਿੱਖ ਦਾ ਨਹੀਂ ਪਤਾ ਹੁੰਦਾ ਯਾਰ, ਉਹ ਤੁਹਾਨੂੰ ਕਿੱਥੇ ਦੱਸ ਦੂਗਾ?
ਹੂੰ
ਤੈਨੂੰ ਮੈਂ ਗੱਲ ਦੱਸਦਾ, ਮੇਰੀ ਜਨਾਨੀ ਕਿਸੇ ਬੰਦੇ ਕੋਲ ਬਾਬੇ ਕੋਲੇ ਉੱਠ ਗਈ, ਠੀਕ ਆ, ਪੰਡਤ ਕੋਲੇ ਉੱਠ ਉੱਠ ਗਈ।
ਹੂੰ। ਅੱਛਾ, ਪਹਿਲਾਂ ਇਹ ਤੋਂ।
ਇਹ ਤੋਂ ਪਹਿਲਾਂ ਮੈਨੂੰ ਲੈ ਗਈ ਨਾਲ, ਮੈਂ ਮੰਨਦਾ ਨਹੀਂ ਸੀਗਾ, ਮੈਂ ਕਿਹਾ ਮੈਂ ਨਹੀਂ ਜਾਣਾ। ਕਹਿੰਦੀ ਆਪਣਾ ਭਵਿੱਖ ਦੱਸੂਗਾ ਉਹ। ਭਵਿੱਖ ਪੁੱਛਿਆ, ਤੁਸੀਂ ਕਹਿੰਦਾ ਗਾਂਹ ਵਾਲੇ ਹਫ਼ਤੇ ਆ ਜਾਓ। ਉਸ ਹਫ਼ਤੇ ਦੇ ਵਿੱਚ ਵਿੱਚ ਉਹਦੀ ਕੁੜੀ ਭੱਜ ਗਈ, ਉਹਦੀ ਕੁੜੀ ਭੱਜ ਗਈ।
ਹੂੰ ਹੂੰ
ਉਹਨੂੰ ਆਪਦੇ ਘਰ ਦਾ ਤਾਂ ਭਵਿੱਖ ਪਤਾ ਨਹੀਂ ਲੱਗਾ, ਸਾਡਾ ਕਿੱਥੋਂ ਦੱਸੂ ਉਹ?
ਹੂੰ ਕੋਈ ਨਹੀਂ ਦੱਸ ਸਕਦਾ ਬਈ, ਕੋਈ ਨਹੀਂ ਦੱਸ ਸਕਦਾ ਕਿਸੇ ਦਾ ਭਵਿੱਖ, ਕੌਣ ਦੱਸ ਦੂਗਾ ਯਾਰ।
ਦੱਸ ਤੂੰ ਇਹ ਚੀਜ਼ ਦਾ ਮੈਨੂੰ ਦੱਸ, ਉਹਦੇ ਕੋਲ ਹੈਗਾ ਤੋੜ? ਤੋੜ ਹੈਗਾ, ਤੋੜ ਹੈਗਾ, ਦੱਸ ਦੇ ਇਹ ਚੀਜ਼ ਦਾ। ਜਿੱਥੇ ਜੇ ਪ੍ਰਮਾਤਮਾ ਤੋਂ ਵੱਡਾ ਕੌਣ ਆ ਯਾਰ?
ਨਹੀਂ ਹੁਣ ਨਹੀਂ ਹੁਣ ਬਾਬਾ ਤੂੰ ਗਿਆਨ ਹੈ ਤੈਨੂੰ ਹੈਗਾ ਕੋਈ ਗਿਆਨ ਹੈਗਾ?
ਹਾਂ।
ਰੱਬ ਦਾ ਗਿਆਨ ਹੈਗਾ?
ਹਾਂ ਪੂਰਾ ਹੀ ਆ ਭਗਤਾ, ਰੱਬ ਤਾਂ ਹਾਂ ਰਹਿੰਦਾ।
ਰੱਬ ਕਿੱਥੇ ਰਹਿੰਦਾ? ਤਾਹਾਂ ਰਹਿੰਦਾ।
ਹਾਂ।
ਬਾਬਾ ਤਾਹਾਂ ਰਹਿੰਦਾ।
ਤੇ ਤੂੰ ਥੱਲੇ ਕਾਹਤੋਂ ਲਾਈ ਬੈਠਾ?
ਤੂੰ ਕਹਦਾ
ਤੂੰ ਥੱਲੇ ਕਾਹਤੋਂ ਲਾਈ ਬੈਠਾ ਜੇ ਤਾਂ ਰਹਿੰਦਾ?
ਕਹਿੰਦਾ ਬਾਬੇ ਨੂੰ ਪੁੱਛਿਆ, ਕਹਿੰਦਾ ਬਾਬਾ ਕਿੱਥੇ ਰਹਿੰਦਾ?
ਸਾਰਾ ਪੰਜਾਬ ਰਹਿੰਦਾ ਹੀ ਥੱਲੇ ਆ।
ਬਾਬਾ ਕਹਿੰਦਾ ਤਾਂ ਰਹਿੰਦਾ। ਇਹ ਕਹਿੰਦਾ ਤੂੰ ਕਹਿੰਦਾ ਥੱਲੇ ਤਾਈ ਲਾਈ ਬੈਠਾ। ਬਾਬੇ ਨਾਲ ਤੁਸੀਂ ਤੁਸੀਂ ਬਾਬੇ ਦਾ ਬੇੜਾ ਗਰਕ ਕੀਤਾ ਪਿਆ, ਤੁਹਾਨੂੰ ਪਤਾ ਤੁਹਾਨੂੰ?
ਨਾ ਬਾਬਾ।
ਮੈਨੂੰ ਇੱਕ ਚੀਜ਼ ਦਾ ਦੱਸੋ ਯਾਰ, ਇਹ ਕਹਿੰਦਾ ਰੱਬ ਤਾਂ ਰਹਿੰਦਾ, ਇਹ ਥੱਲੇ ਕਾਹਤੋਂ ਲਾਈ ਬੈਠਾ?
ਹੂੰ
ਆਪ ਕਾਹਤੋਂ ਰੱਬ ਬਣਿਆ ਬੈਠਾ ਹੈ?
ਉਹ ਭਗਤਾ ਸਾਰਾ ਇਕੱਲਾ ਮੈਂ ਥੋੜੀ ਕਰਦਾ, ਸਾਰੇ ਹੀ ਕਰਦੇ ਆ।
ਭਰਾਵਾ ਜਿਹੜੇ ਜੇ ਜਿਹੜੇ ਤੇ ਤੁਹਾਡੇ ਹਾਲਾਤ ਆ ਨਾ, ਜਿਹੜੇ
ਬਾਬਾ ਇੱਕ ਤੁਹਾਡੇ ਮੂਹਰੇ ਇੱਥੋਂ ਤੱਕ ਹੱਥ ਜੋੜੇ ਕੂਹਣੀਆਂ ਤੱਕ, ਲੋਕਾਂ ਦੇ ਘਰ ਬਸ ਲੈਣ ਤੋਂ, ਘਰ ਨਾ ਪੱਟੋ।
ਜਿਹੜੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਇਹ ਬਾਬੇ ਆ ਨਾ, ਤੇ ਜਾਂ ਜਿਹੇ ਜਿਹੇ ਲੋਕ ਹੋਏ ਪਏ ਆਪਣੇ, ਬਾਬਾ ਤਾਂ ਡਰਦਾ ਹੀ ਭੱਜ ਗਿਆ, ਬਾਬਾ ਤਾਂ ਰਹਿਣੋਂ ਹੀ ਹਟ ਗਿਆ ਪੰਜਾਬ ਦੇ ਵਿੱਚ। ਬਾਬਾ ਤਾਂ ਕਿਤੇ ਲੁੱਕ ਗਿਆ ਵੀ ਤੁਹਾਡਾ ਤਾਂ ਆਵਾ ਹੀ ਲੈ ਗਿਆ, ਤੁਸੀਂ ਤਾਂ ਪਤੰਦਰੋਂ ਆਪਦੀ ਡੇਰੇ ਬਣਾਈ ਬੈਠੇ ਹੋ, ਆਪਦੀ ਰੱਬ ਬਣਾਈ ਬੈਠੇ ਹੋ। ਬਾਬਾ ਕਹਿੰਦਾ ਮੈਨੂੰ ਤਾਂ ਤੁਸੀਂ ਭੁੱਲ ਹੀ ਗਏ। ਆਹ ਦੋ ਹਜ਼ਾਰ ਪੱਚੀ ਚੱਲਦੀ ਹੈ ਜਿਹਦੇ ਵਿੱਚ ਕਲਯੁਗ ਆਇਆ ਪਿਆ ਬਾਬਿਓ, ਤੇ ਇਹੋ ਜਿਹੇ ਬਾਬੇ ਡੇਰਾ ਬਣਾਈ ਜਾਂਦੇ ਤੇ ਪੈਸਾ ਕਮਾਈ ਜਾਂਦੇ ਤੇ ਕੁੜੀਆਂ ਦਾ ਸ਼ੋਸ਼ਣ ਕਰੀ ਜਾਂਦੇ ਆ। ਤੇ ਤੁਸੀਂ ਮੈਨੂੰ ਇਹ ਦੱਸੋ ਬਾਬਾ ਹੈ ਕਿੱਥੇ?
ਮੈਂ ਤੈਨੂੰ ਗੱਲ ਦੱਸ,
ਬਾਬਾ ਤਾਂ ਗਵਾਚ ਗਿਆ, ਬਾਬਾ ਤਾਂ ਭੱਜ ਗਿਆ। ਬਾਬਾ ਬਾਬਾ ਕਿੱਥੇ ਆ ਹੁਣ? ਹੈ ਹੀ ਨਹੀਂ ਬਾਬਾ। ਬਾਬਾ ਤਾਂ ਬਾਬਾ ਆਪ ਸੋਚਦਾ ਵੀ ਮੈਂ ਕਿੱਥੇ ਜਾਵਾਂ ਯਾਰ, ਤੇ ਇਹ ਆਪਦਾ ਹੀ ਬਣਾਈ ਬੈਠਿਆ। ਇਹ ਕਲਯੁਗ ਆਇਆ ਪਿਆ, ਬਾਬੇ ਨੂੰ ਤਾਂ ਬਾਬਾ ਨਹੀਂ ਸਮਝਦੇ ਯਾਰ ਇਹ।
ਲੋਕ ਨਾ ਲੋਕ ਨਾ ਲੋਕ ਨਾ ਏਡੇ ਕੁ ਮੂਰਖ ਤੇ ਅੰਧ ਵਿਸ਼ਵਾਸ ਚ ਵੜ ਗਏ ਭਲਾ ਬਈ ਪੂਰੇ ਫੁੱਲ ਪੜ੍ਹੇ ਲਿਖੇ ਹੋਣ।
ਹੂੰ
ਲੈ ਇੱਕ ਪਾਸੇ ਗੁਰਦੁਆਰੇ ਦਾ ਇਕੱਠ ਦੇਖ ਲਈ, ਇੱਕ ਪਾਸੇ ਮੇਰੇ ਅੱਗੇ ਚੇਲਾ ਬਣ ਕੇ ਬਹਿ ਗਏ ਨਾ ਪਾਸੇ, ਤੇ ਉਧਰ ਇਕੱਠ ਜ਼ਿਆਦਾ ਹੋਊਗਾ ਉਧਰ ਜ਼ਿਆਦਾ ਹੋਊਗਾ, ਤੂੰ ਦੇ ਕੇ ਜਾ ਕੇ ਦੇਖ ਲਈ।
ਹੂੰ ਹੂੰ
ਲੋਕ ਸਾਡੇ ਇਹਦੇ ਇਹਨਾਂ ਸਾਡੇ ਇਹਨਾਂ ਮਗਰ ਲੱਗੇ ਫਿਰਦੇ ਆ।
ਹੂੰ
ਜਿਹੜਾ ਸਭ ਤੋਂ ਉੱਪਰ ਆ ਸਾਡਾ ਮੰਨ ਕੇ ਚੱਲ ਪਿਓ ਆ ਗੁਰੂ ਗ੍ਰੰਥ ਸਾਹਿਬ, ਉੱਥੇ ਮੱਥਾ ਟੇਕੋ, ਉੱਥੇ ਨਮਸਕਾਰ ਕਰੋ, ਉਹਨੂੰ ਮੰਨੋ, ਉਹ ਤੋਂ ਵੱਡਾ ਕੁਛ ਨਹੀਂ ਬਈ।
ਹੂੰ ਹੂੰ ਹੂੰ
ਆਪਾਂ ਤਾਂ ਸਿੱਧੀ ਗੱਲ ਆ।
ਉਹ ਭਗਤਾ ਇਹਨਾਂ ਨੂੰ ਇਹਨੂੰ ਪੁੱਛਣ ਵਾਲਾ ਹੋਵੇ ਵੀ ਅਸੀਂ ਕਿਹੜਾ ਲੋਕਾਂ ਦੀਆਂ ਬੁੜੀਆਂ ਜਨਾਨੀਆਂ ਇੱਥੇ ਸੱਦ ਕੇ ਲਿਆਉਣੇ ਆ ਫਿਰ।
ਉਹ ਯਾਰ ਤੁਸੀਂ ਮੰਨ ਕੇ ਚੱਲ ਨਹੀਂ ਸਾਦੇ
ਬਾ ਬਾਈ ਤੂੰ ਮਾੜਾ ਨਾ ਐ ਨੂੰ ਰਹਿ ਯਾਰ, ਕੈਮਰੇ ਦੇ ਵਿੱਚ ਨਾ ਵੜ ਮਾੜਾ, ਤੂੰ ਬਾਈ ਉਰੇ ਨੂੰ ਰਹਿ ਮਾੜਾ, ਤੂੰ ਐ ਨਾ ਹੋਇਆ ਕਿਵੇਂ?
ਉਹਨਾਂ, ਮੈਂ ਇਹ ਨਹੀਂ ਸਾਦਾ, ਠੀਕ ਹੈ, ਮੈਂ ਇਹਨੂੰ ਕਹਿੰਦਾ ਤੂੰ ਨਹੀਂ ਸਾਦਾ, ਤੂੰ ਆਦਾ ਡੇਰਾ ਉਹ ਬੰਦ ਹੀ ਕਰ ਦੇ।
ਹੂੰ ਹੂੰ
ਵੀ ਸਭ ਤੋਂ ਵੱਡੀ ਕਿਰਤ ਕਮਾਈ ਹੈ ਨਾ, ਸਭ ਤੋਂ ਵੱਡੀ ਕਿਰਤ ਕਮਾਈ ਹੈ।
ਤੇ ਤੂੰ ਕੀ ਕਹਿਣਾ ਚਾਹੁੰਦਾ ਬਾਬੇ ਨੂੰ?
ਬਾਬੇ ਨੂੰ ਮੈਂ ਕਹਿੰਦਾ ਡੇਰਾ ਹੀ ਬੰਦ ਕਰ ਦੇ।
ਬਾਬਾ ਡੇਰਾ ਕਹਿੰਦਾ ਬੰਦ ਕਰ ਦੇ।
ਕਿਉਂ ਬਾਬਾ ਮੈਂ ਆ ਭੁੱਖਾ ਮਰਨਾ?
ਹੂੰ
ਇਹਦੇ ਪਿੱਛੇ ਮੈਂ ਡੇਰਾ ਬੰਦ ਕਰਦਾ। ਕੱਲ੍ਹ ਨੂੰ ਮੇਰੀ ਕੱਲ੍ਹ ਨੂੰ ਫਿਰ ਹਾਂ ਮੇਰੀ ਸੰਗਤ ਵੀ ਹਟੂਗੀ ਆਉਣਾ ਜਿਹੜੀ ਇੱਥੇ ਆਉਂਦੀ ਆ, ਇਹਦੇ ਮਗਰ ਲੱਗ ਕੇ ਮੈਂ ਭੁੱਖਾ ਮਰਦਾ ਹੈ।
ਅੱਛਾ ਤੁਸੀਂ ਭੁੱਖੇ ਮਰ ਜਾਓਗੇ? ਬਾ ਹੁਣ ਕੀ ਕਰਨਾ ਚਾਹੁੰਦੇ ਹੋ ਇਹ ਬੰਦੇ ਨਾਲ, ਕੀ ਕਰਨਾ ਚਾਹੁੰਦੇ ਹੋ?
ਬਈ ਮੈਂ ਤਾਂ ਸਿੱਧੀ ਗੱਲ ਆ, ਮੈਂ ਤਾਂ ਹੁਣ ਇਹਨੂੰ ਪਹਿਲਾਂ ਹੀ ਇੱਕ ਗੱਲ ਕੀਤੀ, ਮੈਂ ਤਾਂ ਕੱਲ੍ਹ ਵੀ ਝੰਬੀ ਆ, ਜੇ ਅੱਜ ਇਹਦੇ ਕੋਲੇ ਆਊਗੀ ਉਹ, ਮੈਂ ਉਹਦੇ ਸਹੁਰਿਆਂ ਨੂੰ ਕਹਿਤਾ ਵੀ ਜੇ ਅੱਜ ਘਰੋਂ ਨਿਕਲ ਕੇ ਇਹਦੇ ਕੋਲੇ ਆਊਗੀ ਜਾਂ ਤਾਂ ਮੈਨੂੰ ਲਿਖ ਕੇ ਤਲਾਕ ਦੇ ਆਵੇ, ਮੈਂ ਜਵਾਕ ਆਪੇ ਸਾਂਭ ਲੂੰਗਾ।
ਹੂੰ ਹੂੰ ਹੂੰ
ਆਪਾਂ ਹੈਗੇ ਹਾਂ ਹੱਕ ਸੱਚ ਦੀ ਕਮਾਈ ਕਰਨ ਵਾਲੇ, ਕਿਰਤ ਕਮਾਈ ਵਾਲੇ ਆ, ਮਹਾਰਾਜ ਨੂੰ ਗੁਰੂ ਮਹਾਰਾਜ ਨੂੰ ਮੰਨਣ ਵਾਲੇ ਆ। ਨਾ ਮੈਂ ਇਹਦੇ ਕੋਲੇ ਅੱਜ ਆਉਣ ਦੇਵਾਂ, ਨਾ ਮੈਂ ਕੱਲ੍ਹ ਨੂੰ ਆਉਣ ਦੇਵਾਂ, ਮੇਰੇ ਰਹਿਣਾ।
ਜੇ ਸਾਰਿਆਂ ਦੀ ਸੋਚ ਇਹੋ ਜਿਹੀ ਹੋ ਗਈ ਬਈ ਫੇਰ
ਜੇ ਬਈ ਇਹੋ ਜਿਹੀ ਸੋਚ ਹੋ ਜੇ ਤਾਂ ਅੰਧ ਅੰਧ ਵਿਸ਼ਵਾਸ ਹੋ ਵੀ ਨਾ, ਚਰਸਤਾਂ 'ਚ ਢਾਲੇ ਲਾਉਂਦੇ ਫਿਰਦੇ ਲੋਕ ਯਾਰ, ਠੀਕ ਆ ਨਾ?
ਹੂੰ ਲਵਾਉਣਾ ਤੂੰ ਢਾਲੇ ਬਈ।
ਹਾਂ।
ਕੀ ਕਰਦੇ ਆ ਉਹ? ਕੀ ਕਰਦੇ ਆ? ਸੇਵਾਂ 'ਚ ਢਾਲੇ ਲਾਉਂਦੇ ਆ ਜਿੱਥੇ ਆਪਣੀ ਅੰਤਮ ਹੁੰਦੀ ਆ, ਠੀਕ ਆ? ਉੱਥੋਂ ਜਿਹੜੇ ਲੋਕ ਚੱਕ ਕੇ ਪੀਂਦੇ ਆ ਦਾਰੂਆਂ ਜਾਂ ਹੋਰ, ਉਹਨਾਂ ਤੋਂ ਕੁਝ ਹੁੰਦਾ ਨਹੀਂ ਬਾਬਾ ਫਿਰ ਯਾਰ।
ਬਾਬਾ ਹੁੰਦਾ ਕਿਉਂ ਨਹੀਂ ਜੀ?
ਬਾਬਾ ਬਾਬਾ ਤੂੰ ਨਾ ਬਹਿ ਕੇ ਟੱਪ ਜਾ, ਮੈਂ ਕਹਿੰਦਾ ਲੰਘ ਜਾ।
ਕੋਈ ਨਹੀਂ ਬਾਬਾ, ਅੱਜ ਗੱਲ ਕਲੀਅਰ ਕਰਕੇ ਹਟਾਂਗੇ, ਕਰਕੇ ਹਟਾਂਗੇ।
ਹਾਂ, ਕੀ ਗੱਲ ਕਲੀਅਰ ਕਰੇਗਾ?
ਕਲੀਅਰ ਕਰਕੇ ਖਾਣੀ
ਇਹ ਬੰਦਾ ਮੈਨੂੰ ਕਹਿੰਦਾ ਮੇਰੀ ਤੀਵੀਂ ਕਹਿੰਦਾ ਤੇਰੇ ਕੋਲੇ ਆਉਂਦੀ ਆ,
ਹਾਂ,
ਅੱਜ ਤੋਂ ਬਾਅਦ ਆਉਂਦੀ ਨਹੀਂ ਯਾਰ।
ਇਹਨੂੰ ਪੁੱਛ ਵੀ ਤੇਰੇ ਘਰ ਦਾ ਮਸਲਾ ਹੱਲ ਹੋਇਆ ਕਿ ਨਹੀਂ ਆਉਂਦਾ।
ਕੀ ਮਸਲਾ ਹੱਲ ਕੀਤਾ? ਸਾਡੇ ਘਰੇ ਤਾਂ ਕਲੇਸ਼ ਪਵਾਤਾ ਚਾਰ, ਅੱਜ ਤਾਂ ਮੈਂ ਕੁੱਟਦੀ, ਮੈਂ ਤਾਂ ਉਹਨੂੰ ਕਦੇ ਹੱਥ ਹੀ ਨਹੀਂ ਲਾਇਆ ਸੀ ਪਹਿਲਾਂ।
ਕੁੱਟੀ ਕਿਉਂ ਨਹੀਂ? ਕਲੇਸ਼ ਕਲੇਸ਼ ਭਗਤਾ ਫਿਰ ਤੇਰਾ ਪਹਿਲਾਂ ਵੀ ਚੱਲਦਾ ਹੋਊ ਉਹਦੇ ਨਾਲ।
ਉਹ ਕਲੇਸ਼ ਤਾਂ ਪਹਿਲਾਂ ਹੈ ਹੀ ਨਹੀਂ ਸੀ, ਤੂੰ ਹੀ ਪਵਾਇਆ।
ਲੈ
ਚੱਲ ਠੀਕ ਹੈ ਭਗਤਾ, ਮੈਂ ਜਾਂਦਾ, ਮੇਰੇ ਫੋਨ ਆਈ ਜਾਂਦੇ ਸੰਗਤਾਂ ਦੇ। ਠੀਕ ਹੈ, ਠੀਕ ਹੈ।
ਚੱਲ ਠੀਕ ਆ ਬਾਬਾ, ਠੀਕ ਆ। ਇੱਥੇ ਆ ਬਾਈ ਮਾੜਾ ਜਿਹਾ। ਕੀ ਗੱਲ ਕੀ ਹੈ ਸਾਰਾ, ਕੀ ਚੱਕਰ ਕੀ ਹੈ ਇਹਨਾਂ ਲੋਕਾਂ ਦਾ? ਬਾਬੇ ਕਦੋਂ ਬਣ ਜਾਂਦੇ ਆ ਬਾਈ, ਤੇ ਪੰਜਾਬ ਦੇ ਲੋਕ ਇਹਨਾਂ ਪਿੱਛੇ ਕਦੋਂ ਤੁਰ ਪੈਂਦੇ ਆ?
ਬਾਈ ਯਾਰ ਮੈਂ ਤੁਹਾਨੂੰ ਗੱਲ ਦੱਸਾਂ, ਸਾਡੇ ਲੋਕਾਂ ਦਾ ਜਿਹੜਾ ਆਪਣੇ ਧਰਮ ਤੋਂ ਵਿਸ਼ਵਾਸ ਉੱਠਦਾ ਜਾਂਦਾ ਲੋਕਾਂ ਦਾ, ਠੀਕ ਆ ਨਾ?
ਹਾਂ
ਜਿਹੜਾ ਗੁਰੂ ਮਹਾਰਾਜ ਨੂੰ ਆਪਾਂ ਮੱਥਾ ਟੇਕਣਾ, ਉੱਥੇ ਜਾਓ ਤੁਸੀਂ, ਭਲਾ ਮਹੀਨੇ 'ਚ ਦੋ ਵਾਰੀ ਜਾਵੜੋ, ਭਲਾ ਤਿੰਨ ਵਾਰੀ ਜਾਵੜੋ, ਭਲਾ ਹਫ਼ਤੇ 'ਚ ਇੱਕ ਵਾਰੀ ਜਾਵੜੋ, ਜਾਓ ਆਪਦਾ ਸੱਚੀ ਨੀਤ ਨਾਲ ਜਾਓ, ਉੱਥੇ ਸਰਬੱਤ ਦਾ ਭਲਾ ਮੰਗੋ।
ਹੂੰ ਹੂੰ
ਜੇ ਆਪਾਂ ਸਰਬੱਤ ਦਾ ਭਲਾ ਮੰਗ- ਮੰਗਾਂਗੇ, ਮਹਾਰਾਜ ਆਪਣਾ ਪਹਿਲਾਂ ਕਰੂਗਾ।
ਹੂੰ
ਇਹਨਾਂ ਕੋਲੇ ਕੱਖ ਨਹੀਂ। ਜੇ ਤੁਹਾਡੇ ਕੋਲੇ ਅੱਜ ਦਸ ਹਜ਼ਾਰ ਰੁਪਈਆ ਹੈਗਾ ਨਾ, ਤੁਹਾਡੇ ਕੋਲੇ ਘਰ ਦਾ ਤੁਹਾਡਾ ਮਹੀਨੇ ਦਾ ਖਰਚਾ ਨਿਕਲਦਾ, ਜੇ ਇੱਕ ਦਿਨ 'ਚ ਹੀ ਦਸ ਹਜ਼ਾਰ ਇਹਨਾਂ ਨੂੰ ਫੜਾਦਾ ਚੱਕ ਕੇ ਤੇ ਮਹੀਨਾ ਤੂੰ ਕਿੱਥੋਂ ਕੱਢੇਗਾ?
ਹੂੰ ਹੂੰ
ਆਪਾਂ ਤਾਂ ਕਿਰਤ ਕਮਾਈ ਵਾਲੇ ਆ, ਫਿਰ ਠੀਕ ਤੇ ਨਹੀਂ ਪੈਂਦੀ।
ਹੂੰ
ਜੇ ਮਹਾਰਾਜ ਨੇ ਜਨਮ ਦਿੱਤਾ ਯਾਰ, ਜਨਮ ਤੋਂ ਲੈ ਕੇ ਮੌਤ ਤੱਕ ਤਾਂ ਮਾੜਾ ਮੋਟਾ ਦੁੱਖ ਵੀ ਆਉਣੇ, ਸੁੱਖ ਵੀ ਆਉਣੇ ਆ।
ਹੂੰ
ਤੇ ਜੇ ਹੁਣ ਦੁੱਖ ਆ ਗਏ, ਇਹਨਾਂ ਕੋਲੇ ਭੱਜੇ ਥੋੜ੍ਹੋ ਫਿਰਾਂਗੇ।
ਹੂੰ
ਉਹ ਤਾਂ ਗੁਰੂ ਮਹਾਰਾਜ ਨੂੰ ਮੱਥਾ ਟੇਕੋ ਯਾਰ, ਕੋਈ ਨਹੀਂ, ਜੇ ਆਪਾਂ ਨੂੰ ਦੁੱਖ ਪਾਇਆ ਕੱਢੂ ਵੀ ਉਹ ਆਪੇ ਕੱਢੂਗਾ।
ਹੂੰ ਹੂੰ ਹੂੰ
ਉਹ ਤੋਂ ਪੈਸੇ ਤਾਂ ਨਹੀਂ ਮੰਗਦਾ ਆਪਾਂ ਤੋਂ, ਉੱਥੇ ਤਾਂ ਆਪਾਂ ਨੂੰ ਮਨ ਨੂੰ ਸਕੂਨ ਮਿਲਦਾ, ਸ਼ਾਂਤੀ ਮਿਲਦੀ ਆ।
ਹੂੰ
ਪੈਸੇ ਨਹੀਂ ਮੰਗਦਾ ਆਪਾਂ ਤੋਂ ਵੀ ਭਾਈ ਪੈਸੇ ਦਿਓ ਮੈਨੂੰ।
ਜਾਣਾ ਨਹੀਂ ਚਾਹੀਦਾ ਬਈ, ਹਨਾ?
ਨਹੀਂ ਜਾਣਾ ਚਾਹੀਦਾ ਯਾਰ, ਮੱਥਾ ਟੇਕੋ ਆਦਾ ਗੁਰੂ ਮਹਾਰਾਜ ਕੋਲ ਮੱਥਾ ਟੇਕੋ ਬਸ।
ਬਹੁਤ ਵਧੀਆ ਕੀਤਾ ਬਈ ਜਿਹੜਾ ਤੁਸੀਂ ਇਹ ਬਾਬੇ ਨੂੰ ਸਾਹਮਣੇ ਲੈ ਕੇ ਤੇ ਇਹਨੂੰ ਪਰਦਾਫਾਸ਼ ਕੀਤਾ।
ਬਹੁਤ ਘਰ ਪੱਟਿਆ ਬਈ ਯਾਰ, ਉਹ ਨਹੀਂ ਬੋਲੇ, ਨਹੀਂ ਬੋਲੇ, ਮੈਂ ਬੋਲ ਪਿਆ ਫਿਰ।
ਜਨਾਨੀ ਨੂੰ ਹਟਾ ਲਿਆ ਤੁਸੀਂ ਹੁਣ?
ਬਈ ਮੈਂ ਅੱਜ ਸਿੱਧਾ ਹੀ ਉਹਨੂੰ ਕਿਹਾ ਵਾ, ਜੇ ਉਹ ਡੇਰੇ ਜਾਊਗੀ ਅੱਜ ਹੱਥ ਨੇ, ਠੀਕ ਹੈ, ਵੀ ਮੇਰੇ ਕੋਲ, ਮੈਂ ਇੱਥੇ ਨੂੰ ਸਿੱਧਾ ਘਰ ਉਹਨਾਂ ਦੇ ਪੇਕੇ ਸਹੁਰਿਆਂ ਨੂੰ ਉਦੋਂ ਨੂੰ ਕਹਿਤਾ ਵੀ ਬਾਈ ਅੱਜ ਤੋਂ ਬਾਅਦ ਇਹ ਮੇਰੇ ਕੋਲੇ ਜੇ ਇੱਥੋਂ ਜਾਊਗੀ ਡੇਰੇ ਤਾਂ ਇਹ ਸੋਡੀ ਆ ਜਾਂ ਬਾਬੇ ਦੀ ਆ, ਮੇਰੀ ਸੋਡੀ ਆ, ਮੇਰੀ ਨਹੀਂ ਹੈਗੀ।
ਤੇ ਮੇਰੇ ਕੋਲ ਨਾ। ਬਹੁਤ ਬਹੁਤ ਧੰਨਵਾਦ।
ਧੰਨਵਾਦ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਬੰਦਾ ਸੀ ਜਿਹਦੀ ਘਰ ਵਾਲੀ ਕਿਸੇ ਬਾਬੇ ਕੋਲ ਜਾਂਦੀ ਸੀ ਤੇ ਬਾਬਾ ਉੱਥੇ ਕੁੜੀਆਂ ਦਾ ਸ਼ੋਸ਼ਣ ਕਰਦਾ ਸੀ, ਬੁੜੀਆਂ ਦਾ ਸ਼ੋਸ਼ਣ ਕਰਦਾ ਸੀ, ਕੱਲੀਆਂ ਬੁੜੀਆਂ ਉੱਥੇ ਜਾਂਦੀਆਂ ਸੀ। ਦੋਸਤੋ, ਮੈਂ ਤੁਹਾਨੂੰ ਦੱਸ ਦਿੰਦਾ ਵੀ ਸਾਰੀਆਂ ਬੁੜੀਆਂ ਨੂੰ ਮੈਂ ਮਾੜਾ ਨਹੀਂ ਕਹਿੰਦਾ, ਸਾਰੇ ਬਾਬਿਆਂ ਨੂੰ ਮਾੜਾ ਨਹੀਂ ਕਹਿੰਦਾ, ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹਣਾ ਵੀ ਪੰਜਾਬ ਦੇ ਵਿੱਚ ਅੰਧ ਵਿਸ਼ਵਾਸ ਜਿਹੜਾ ਦਿਨ ਪਰ ਦਿਨ ਵੱਧਦਾ ਜਾ ਰਿਹਾ। ਦੋ ਹਜ਼ਾਰ ਪੱਚੀ ਚੱਲ ਰਿਹਾ ਦੋਸਤੋ ਤੇ ਦੋ ਹਜ਼ਾਰ ਛੱਬੀ ਸਤਾਈ ਵੀ ਆਉਣਾ, ਤੇ ਮੈਂ ਕਹਿੰਦਾ ਇਹ ਦਿਨ ਪਰ ਦਿਨ ਅੰਧ ਵਿਸ਼ਵਾਸ ਜਿਹੜਾ ਇਹ ਵੱਧਦਾ ਜਾਊਗਾ, ਵੱਧਦਾ ਹੀ ਜਾਊਗਾ। ਇੱਕ ਨਾ ਇੱਕ ਦਿਨ ਤੁਹਾਨੂੰ ਮੈਂ ਦੱਸ ਦਿੰਦਾ, ਜਿਹੜਾ ਰੱਬ ਆ ਨਾ, ਰੱਬ ਹੁਣ ਲੋਕ ਕਹਿੰਦੇ ਵੀ ਰੱਬਾ ਤੂੰ ਕਿੱਥੇ ਗਿਆ, ਰੱਬ ਹੁਣ ਆਪ ਕਿਸੇ ਲੁੱਕ ਕੇ ਥਾਂ ਬਹਿ ਗਿਆ, ਕਿਉਂਕਿ ਰੱਬ ਨੂੰ ਵੀ ਡਰ ਲੋਕਾਂ ਨੇ ਪਾਤਾ। ਇਹਨਾਂ ਚੇਲਿਆਂ ਨੇ, ਇਹਨਾਂ ਪਖੰਡੀਆਂ ਨੇ, ਜਿਹੜੇ ਸਾਧ ਬਣੀ ਫਿਰਦੇ ਆ, ਬਾਬੇ ਬਣੇ ਫਿਰਦੇ ਆ, ਇਹਨਾਂ ਨੇ ਬਾਬੇ ਨੂੰ ਵੀ ਡਰਾ ਕੇ ਰੱਖਿਆ ਹੋਇਆ। ਉਹ ਬਾਬਾ ਵੀ ਕਿਸੇ ਖੂੰਜੇ 'ਚ ਲੱਗ ਕੇ ਬੈਠਾ ਹੋਇਆ, ਉੱਥੇ ਉਹ ਬਹਿ ਕੇ ਇਹਨਾਂ ਨੂੰ ਵੇਖ ਰਿਹਾ ਵੀ ਮੈਂ ਇਹਨਾਂ ਨੂੰ ਕੀ ਸਮਝਾਵਾਂ, ਜਿਹੜੇ ਲੋਕ ਮੈਨੂੰ ਮੰਨਣੋਂ ਹਟ ਗਏ, ਜਿਹੜੇ ਲੋਕ ਅੰਧ ਵਿਸ਼ਵਾਸਾਂ 'ਚ ਪੈ ਗਏ। ਇੱਥੇ ਗੁਰੂਆਂ ਪੀਰਾਂ ਦੀ ਧਰਤੀ ਸੀ ਤੇ ਜਿਹਨੂੰ ਇਹਨਾਂ ਨੇ ਕੰਗਾਲ ਬਣਾ ਕੇ ਰੱਖਤਾ। ਦੋਸਤੋ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।